ਸੁਖਪਾਲ ਸਿੰਘ ਗਲਾੜ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਮੁੱਚਾ ਭਾਰਤ ਲੰਘੇ ਕੱਲ੍ਹ ਛੱਬੀ ਜਨਵਰੀ ਦਾ ਦਿਹਾੜਾ ਮਨਾ ਕੇ ਹਟਿਆ। ਗਣਤੰਤਰ ਦਿਵਸ ਦੇ ਤੌਰ ਤੇ ਛੱਬੀ ਜਨਵਰੀ ਦਾ ਦਿਹਾੜਾ ਹਰ ਸਾਲ ਭਾਰਤ ਦੇਸ਼ ਵਿੱਚ ਮਨਾਇਆ ਜਾਂਦਾ ਤੇ ਜਿੱਥੇ ਜਿੱਥੇ ਵੀ ਭਾਰਤ ਵਾਸੀ ਵੱਖ-ਵੱਖ ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਬੜੇ ਉਤਸ਼ਾਹ ਦੇ ਨਾਲ ਛੱਬੀ ਜਨਵਰੀ ਦਾ ਜਿਹੜਾ ਦਿਹਾੜਾ ਆ ਉਹਨਾਂ ਵੱਲੋਂ ਮਨਾਇਆ ਜਾਂਦਾ। ਤੇ ਇਸੇ ਦੌਰਾਨ ਅੰਮ੍ਰਿਤਸਰ ਤੋਂ ਇੱਕ ਬੜੀ ਮਾੜੀ ਘਟਨਾ ਸਾਹਮਣੇ ਆਈ ਆ, ਜਿਹੜੀ ਕਿ ਬੜੀ ਕੋਝੀ ਤੇ ਬੜੀ ਮਾੜੀ ਮਾਨਸਿਕਤਾ ਨੂੰ ਦਰਸਾਉਂਦੀ ਆ। ਇੱਕ ਸ਼ਰਾਰਤੀ ਬੰਦੇ ਦੇ ਵੱਲੋਂ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਬਿਲਕੁਲ ਦਰਬਾਰ ਸਾਹਿਬ ਦੇ ਨੇੜੇ, ਭਾਰਤ ਰਤਨ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੀ ਮੂਰਤੀ ਤੋੜਨ ਦੀ ਕੋਸ਼ਿਸ਼ ਕੀਤੀ, ਸਿੱਧਾ ਸਿੱਧਾ ਨਿਰਾਦਰ ਕੀਤਾ ਉਸ ਸਟੈਚੂ ਦਾ, ਉਸ ਮੂਰਤੀ ਦਾ। ਜਿੱਥੇ ਕਿ ਉਸ ਬੰਦੇ ਨੇ ਆਪਣੀ ਇਸ ਮਾੜੀ ਮਾਨਸਿਕਤਾ ਨੂੰ ਦਰਸਾਇਆ, ਉੱਥੇ ਹੀ ਸਮੁੱਚੇ ਭਾਰਤ ਵਾਸੀਆਂ ਦੇ ਦਿਲਾਂ ਨੂੰ ਬਹੁਤ ਠੇਸ ਪਹੁੰਚੀ ਆ, ਜਿਹਦਾ ਸਾਰੇ ਹੀ ਭਾਰਤ ਵਾਸੀਆਂ ਦੇ, ਖਾਸ ਕਰਕੇ ਐਸਸੀ ਐਸਟੀ ਲੋਕਾਂ ਦੇ ਦਿਲਾਂ ਦੇ ਵਿੱਚ ਬਹੁਤ ਰੋਹ ਆ, ਬਹੁਤ ਗੁੱਸੇ ਨਾਲ ਭਰੇ ਪਏ ਨੇ, ਕਿਉਂਕਿ ਘਟਨਾ ਹੀ ਇੱਦਾਂ ਦੀ ਘਟੀ ਆ। ਤੇ ਮੈਨੂੰ ਸਮਝ ਨਹੀਂ ਆਉਂਦੀ ਇਹ ਘਟੀਆ ਲੋਕਾਂ ਦੀ ਕਿ ਇੱਦਾਂ ਦੀਆਂ ਸ਼ਰਾਰਤਾਂ ਇਹ ਕਿਉਂ ਕਰਦੇ ਨੇ। ਇਹ ਤੋਂ ਸਾਬਤ ਹੁੰਦਾ ਆ ਕਿ ਇਹ ਲੋਕ ਨਹੀਂ ਚਾਹੁੰਦੇ ਕਿ ਐਸਸੀ ਐਸਟੀ ਲੋਕਾਂ ਨੂੰ ਆਪਣੇ ਹੱਕ ਮਿਲਣ। ਇਹ ਲੋਕ ਕਦੇ ਵੀ ਜਾਤੀਵਾਦ ਦਾ ਜਿਹੜਾ ਪਾੜਾ ਆ, ਇਹ ਖਤਮ ਨਹੀਂ ਹੋਣ ਦਿੰਦੇ। ਸਿੱਧਾ ਸਿੱਧਾ ਮੈਂ ਕਹਿੰਦਾ ਕਿ ਇਹ ਉਹ ਲੋਕ ਨੇ ਜਿਹੜੇ ਆਪਣੇ ਆਪ ਨੂੰ ਉੱਚ ਜਮਾਤ ਦੇ ਵਿੱਚ ਦਰਜ ਕਰਵਾਉਂਦੇ ਨੇ, ਪਰ ਹੈ ਨਹੀਂ ਗੇ, ਕਿਉਂਕਿ ਕੋਈ ਵੀ ਇਨਸਾਨ ਉੱਚਾ ਆਪਣੀ ਸੋਚ ਸਦਕਾ ਹੀ ਹੁੰਦਾ ਆ ਤੇ ਇਹਨਾਂ ਦੀ ਸੋਚ ਜਿਹੜੀ ਆ ਉਹ ਬਹੁਤ ਨੀਵੀਂ ਆ। ਮੈਂ ਸਮਝਦਾ ਕਿ ਇਹ ਉਸੇ ਤਾਰਾ ਸਿੰਘ ਦੀ ਨਸਲ ਆ, ਉਹਦੀ ਅਗਲੀ ਪੀੜ੍ਹੀ ਦਾ ਕੋਈ ਵਾਰਸ ਆ, ਜਿਸ ਤਾਰਾ ਸਿੰਘ ਨੇ ਜਦੋਂ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਲੱਖਾਂ ਆਪਣੇ ਅਨੁਯਾਈਆਂ ਨੂੰ ਲੈ ਕੇ ਅਕਾਲ ਤਖਤ ਸਾਹਿਬ ਪਹੁੰਚੇ ਸੀਗੇ ਤੇ ਸਿੱਖ ਧਰਮ ਅਪਣਾਉਣ ਦੀ ਬੇਨਤੀ ਕੀਤੀ ਸੀਗੀ, ਤੇ ਉਹ ਤਾਰਾ ਸਿੰਘ ਨੇ ਖਾਲੀ ਹੱਥ ਉਹਨਾਂ ਨੂੰ ਮੋੜਤਾ ਸੀਗਾ ਕਿ ਅਸੀਂ ਨੀਚ ਲੋਕਾਂ ਨੂੰ ਆਪਣੇ ਬਰਾਬਰ ਬਿਠਾ ਬਿਠਾਵਾਂਗੇ ਹੁਣ, ਇਹ ਨਹੀਂ ਹੋ ਸਕਦਾ। ਨੀਚ ਕਹਿ ਕੇ ਉਹਨਾਂ ਨੂੰ ਦਰਕਾਰਿਆ ਸੀਗਾ ਤੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਨੇ ਉਸ ਤੋਂ ਬਾਅਦ ਬੁੱਧ ਧਰਮ ਅਪਣਾ ਲਿਆ ਸੀਗਾ, ਜਦੋਂ ਕਿ ਉਹ ਹਿੰਦੂ ਧਰਮ ਨੂੰ ਛੱਡ ਕੇ ਆਏ ਸੀਗੇ ਤੇ ਸਿੱਖ ਧਰਮ ਦੇ ਵਿੱਚ ਉਹਨਾਂ ਨੇ ਬਹੁਤ ਕੁਝ ਚੰਗਾ ਵੇਖਿਆ ਸੀਗਾ। ਉਹਨਾਂ ਨੂੰ ਉਹ ਪ੍ਰਭਾਵਿਤ ਹੋਏ ਸੀ ਸਿੱਖ ਧਰਮ ਤੋਂ, ਸਿੱਖ ਧਰਮ ਦੀਆਂ ਨੀਤੀਆਂ ਤੋਂ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਘਟੀਆ ਲੋਕ ਤਾਰਾ ਸਿੰਘ ਵਰਗੇ ਇਸ ਧਰਮ ਦੇ ਵਿੱਚ ਜਿਹੜੇ ਨੇ ਉਹ ਕਾਬਜ ਨੇ ਧਰਮ ਦੇ ਉੱਤੇ, ਤੇ ਉਹ ਕਦੇ ਵੀ ਧਰਮ ਨੂੰ ਪ੍ਰਫੁੱਲਤ ਨਹੀਂ ਹੋਣਾ ਦੇਣਾ ਹੋਣ ਦੇਣਾ ਚਾਹੁੰਦੇ। ਤੇ ਇਹ ਜਿਹੜਾ ਜਿਹੜੇ ਇਨਸਾਨ ਨੇ ਕੱਲ੍ਹ ਬਾਬਾ ਸਾਹਿਬ ਦੇ ਬੁੱਤ ਨਾਲ ਛੇੜਛਾੜ ਕੀਤੀ ਆ, ਤੋੜਨ ਦੀ ਕੋਸ਼ਿਸ਼ ਕੀਤੀ ਆ, ਨਿਰਾਦਰ ਕੀਤਾ ਆ, ਇਹ ਉਸੇ ਤਾਰਾ ਸਿੰਘ ਦਾ ਮੈਂ ਸਮਝਦਾ ਵਾਰਸ ਆ, ਕਿਉਂਕਿ ਇਹਦੀ ਉਹੋ ਜਿਹੀ ਮਾਨਸਿਕਤਾ ਤੇ ਇਹੋ ਜਿਹੇ ਲੋਕ ਨਹੀਂ ਬਰਦਾਸ਼ਤ ਕਰਦੇ ਕਿ ਐਸ ਸੀ ਐਸ ਟੀ ਲੋਕ ਜਾਂ ਪਛੜੀਆਂ ਸ਼੍ਰੇਣੀਆਂ ਦੇ ਵਿੱਚ ਜਿਹੜੇ ਲੋਕ ਆਉਂਦੇ ਨੇ ਉਹਨਾਂ ਨੂੰ ਆਪਣੇ ਅਧਿਕਾਰ ਮਿਲਣ, ਉਹ ਪੜ੍ਹ ਲਿਖ ਜਾਣ, ਸਿੱਖਿਅਤ ਹੋ ਜਾਣ, ਉਹ ਅਹੁਦਿਆਂ 'ਤੇ ਬਿਰਾਜਮਾਨ ਹੋ ਜਾਣ। ਇੱਕ ਗੱਲ ਮੈਂ ਦੱਸ ਦੇਵਾਂ, ਇਹ ਲੋਕ ਸੰਵਿਧਾਨ ਨੂੰ ਬਰਦਾਸ਼ਤ ਨਹੀਂ ਨਾ ਕਰ ਸਕਦੇ, ਤੇ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਲੋਕਾਂ ਦੇ ਹੱਥਾਂ ਦੇ ਵਿੱਚ ਇਸ ਵੇਲੇ ਸੰਵਿਧਾਨ ਆ ਨਾ, ਉਹ ਵੈਸੇ ਵੀ ਸੰਵਿਧਾਨ ਨੂੰ ਬਦਲਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਪਰ ਉਹਨਾਂ ਦਾ ਕੋਈ ਵੱਸ ਨਹੀਂ ਚੱਲ ਰਿਹਾ। ਹਿੰਦੂ ਰਾਸ਼ਟਰ ਨੂੰ ਥੋਪਣਾ ਚਾਹੁੰਦੇ ਨੇ ਸਾਡੇ ਸਿਰਾਂ 'ਤੇ। ਜੇਕਰ ਹਿੰਦੂ ਰਾਸ਼ਟਰ ਸਥਾਪਿਤ ਕਰਨ ਵਿੱਚ ਉਹ ਕਾਮਯਾਬ ਹੋ ਗਏ ਨਾ, ਤੁਹਾਡੀਆਂ ਨੀਤੀਆਂ ਕਰਕੇ ਹੋਣਗੇ, ਕਿਉਂਕਿ ਤੁਸੀਂ ਲੋਕ ਵੀ ਸੰਵਿਧਾਨ ਵਿਰੋਧੀ ਜੇ। ਤੇ ਇੱਕ ਵਾਰ ਜੇਕਰ ਇੱਦਾਂ ਹੋ ਗਿਆ ਤੇ ਨਾ ਸਮਝੋ ਕਿ ਤੁਸੀਂ ਇਸ ਵੇਲੇ ਜਿਹੜਾ ਭਾਰਤ ਵਿੱਚ ਜਾਂ punjab ਦੇ ਵਿੱਚ ਤੁਸੀਂ ਜਨਰਲ ਕੈਟਾਗਰੀ 'ਚ ਆਉਂਦੇ ਜੇ ਨਾ, ਇਹ ਨਹੀਂ ਰਹਿਣਾ ਤੁਸੀਂ, ਕਿਉਂਕਿ ਹਿੰਦੂ ਵਾਦ ਦੇ ਮੁਤਾਬਕ, ਮਨੂ ਸਮ੍ਰਿਤੀ ਦੇ ਮੁਤਾਬਕ ਤੁਸੀਂ ਲੋਕ ਸ਼ੂਦਰ ਜੇ। ਮਨੂ ਸਮ੍ਰਿਤੀ ਦੇ ਵਿੱਚ ਕਿਤੇ ਵੀ ਤੁਹਾਡਾ ਜ਼ਿਕਰ ਨਹੀਂ ਆਉਂਦਾ ਉੱਚ ਸ਼੍ਰੇਣੀ ਦੇ ਵਿੱਚ, ਤੁਸੀਂ ਸ਼ੂਦਰਾਂ ਦੇ ਵਿੱਚ ਹੀ ਗਿਣੇ ਗਏ ਜੇ ਮਨੂ ਸਮ੍ਰਿਤੀ ਦੇ ਅਨੁਸਾਰ। ਤੇ ਜੇਕਰ ਹਿੰਦੂ ਰਾਸ਼ਟਰ ਹੋਂਦ ਵਿੱਚ ਆਉਂਦਾ ਆ ਤੇ ਉਹ ਮਨੂ ਸਿਮਰਤੀ ਲਾਗੂ ਹੋਣੀ ਆ, ਉਹ ਮਨੂ ਸਿਮਰਤੀ ਦੇ ਕਾਨੂੰਨ ਲਾਗੂ ਹੋਣਗੇ ਜਿਹਦੇ ਤਹਿਤ ਤੁਸੀਂ ਸ਼ੂਦਰ ਸੀਗੇ ਤੇ ਸ਼ੂਦਰ ਹੋ ਤੇ ਸ਼ੂਦਰ ਹੀ ਰਹੋਗੇ। ਤੇ ਜਿਹੜੀਆਂ ਮੌਜਾਂ ਤੁਸੀਂ ਮਾਣਦੇ ਜੇ ਨਾ ਸੰਵਿਧਾਨ ਦੇ ਸਿਰ 'ਤੇ ਹੀ, ਇਹ ਆਜ਼ਾਦੀ ਤੁਹਾਡੇ ਤੋਂ ਬਿਲਕੁਲ ਖੋਹ ਲਈ ਜਾਊਗੀ। ਜੋ ਕੁਝ ਪਹਿਲਾਂ ਹੁੰਦਾ ਸੀਗਾ ਨਾ, ਉਹੀ ਕੁਝ ਹੁਣ ਹੋਇਆ ਕਰੂਗਾ ਫਿਰ ਤੁਹਾਡੇ ਨਾਲ। ਸ਼ਰਮ ਕਰੋ, ਅਕਲ ਨੂੰ ਹੱਥ ਮਾਰੋ ਬੁੱਝੜੋ, ਸ਼ਰਮ ਕਰੋ। ਕਿਉਂ ਨਹੀਂ ਤੁਹਾਨੂੰ ਸਾਰੇ ਸਾਰੇ ਭਾਈਚਾਰਿਆਂ ਦੀ ਜਿਹੜੀ ਆ ਤਰੱਕੀ ਆ ਉਹ ਰਾਸ ਆਉਂਦੀ? ਕੇਵਲ ਤੁਸੀਂ ਇਹੀ ਚਾਹੁੰਦੇ ਕਿ ਤੁਹਾਡਾ ਹੀ ਹੁਕਮ ਹੁਕਮਰਾਨ ਹੋਣਾ ਚਾਹੀਦਾ ਆ, ਤੁਹਾਡੀਆਂ ਸਰਕਾਰਾਂ, ਤੁਹਾਡੇ ਹੀ ਸਾਰੇ ਬੰਨੇ ਉੱਚ ਅਹੁਦਿਆਂ 'ਤੇ ਅਫਸਰ ਹੋਣੇ ਚਾਹੀਦੇ ਨੇ, ਤੁਸੀਂ ਮਨਾਈਆਂ ਕਰੋ ਬਸ। ਬੂਝੜ ਬੰਦਿਆ, ਤੂੰ ਘੱਟੋ ਘੱਟ ਸੰਵਿਧਾਨ ਦੇ ਬਾਰੇ ਜਾਣਦਾ ਕੀ, ਤੂੰ ਦੱਸ ਤੇ ਦੇ, ਬਾਬਾ ਸਾਹਿਬ ਬਾਰੇ ਕੀ ਜਾਣਦਾ ਤੂੰ? ਤੁਸੀਂ ਲੋਕ ਬਿਨਾਂ ਸੋਚੇ ਸਮਝੇ ਕੋਈ ਪੜ੍ਹਦੇ ਨਹੀਂ, ਲਿਖਦੇ ਨਹੀਂ, ਕੋਈ ਸੁਣਦੇ ਨਹੀਂ ਤੇ ਗਲਤ ਫੈਸਲੇ ਲੈ ਲੈਂਦੇ ਜੇ, ਆਪਣੇ ਆਪ ਨੂੰ ਬੜੇ ਵੱਡੇ ਯੋਧੇ ਸੂਰਮੇ ਤੇ ਗਿਆਨਵਾਨ ਅਖਵਾਉਂਦੇ ਜੇ, ਜਦੋਂ ਕਿ ਤੁਹਾਨੂੰ ਰਤੀ ਭਰ ਅਕਲ ਨਹੀਂ ਹੈਗੀ। ਲੱਖ ਲੱਖ ਲਾਹਨਤਾਂ ਇਹੋ ਜਿਹੇ ਲੋਕਾਂ ਨੂੰ, ਖਾਸ ਕਰਕੇ ਇਸ ਬੰਦੇ ਨੂੰ ਜਿਹਨੇ ਬਾਬਾ ਸਾਹਿਬ ਦੀ ਮੂਰਤੀ ਤੋੜਨ ਦੀ ਕੋਸ਼ਿਸ਼ ਕੀਤੀ ਆ। ਉੱਥੋਂ ਦੇ ਸਿਕਿਉਰਿਟੀ ਗਾਰਡਾਂ ਨੇ ਉਹਨੂੰ ਫੜ ਲਿਆ ਸੀਗਾ, ਲੋਕਾਂ ਨੇ ਉਹਦੇ ਨਾਲ ਮੁੱਕੀ ਧੱਫਾ ਵੀ ਬਥੇਰਾ ਕੀਤਾ, ਬਣਦਾ ਮਾਣ ਸਤਿਕਾਰ ਉਹਦਾ ਕਰ ਦਿੱਤਾ ਸੀ ਸੰਗਤ ਨੇ, ਗਾਲੀ ਗਲੋਚ ਵੀ ਉਹਨੂੰ ਕੀਤਾ। ਧੰਨਵਾਦੀ ਹਾਂ ਮੈਂ ਉਹਨਾਂ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਮੌਕੇ 'ਤੇ ਪਹੁੰਚ ਕੇ ਉਹਨੂੰ ਫੜਿਆ ਅਤੇ ਪ੍ਰਸ਼ਾਸਨ ਦੇ ਹਵਾਲੇ ਕੀਤਾ। ਅਤੇ ਮੈਂ ਬੇਨਤੀ ਕਰਦਾ ਸਾਰੀਆਂ ਹੀ ਐਸ ਸੀ ਐਸ ਟੀ ਲੋਕਾਂ ਦੀਆਂ ਜਥੇਬੰਦੀਆਂ ਨੂੰ ਕਿ ਇਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ, ਜਿਹੜੀ ਬਣਦੀ ਆ ਕਾਰਵਾਈ ਕਰਵਾ ਕੇ ਘੱਟੋ ਘੱਟ ਐਨ ਐਸ ਏ ਇਹਦੇ 'ਤੇ ਜ਼ਰੂਰ ਲੱਗਣੀ ਚਾਹੀਦੀ ਹੈ, ਤਾਂ ਕਿ ਇਹਨੂੰ ਪਤਾ ਲੱਗੇ ਕਿ ਸਾਡੀ ਤਾਕਤ ਕੀ ਆ ਅਤੇ ਬਾਬਾ ਸਾਹਿਬ ਦੇ ਜਿਹੜੇ ਵਾਰਸ ਨੇ ਉਹ ਐ ਐਂ ਹੀ ਨਹੀਂ ਬੈਠੇ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਅਤੇ ਕਮੈਂਟਾਂ ਵਿੱਚ ਇਸ ਘਟੀਆ ਨਸਲ ਦੇ ਇਸ ਤਾਰਾ ਸਿੰਘ ਦੀ ਮਾੜੀ ਮਾਨਸਿਕਤਾ ਵਾਲੇ ਵਾਰਸ ਨੂੰ ਲਾਹਨਤਾਂ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।